ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਦੀ ਸਿਆਸਤ ਹਾਲੇ ਰੁਕਣ ਦਾ ਨਾਮ ਨਹੀਂ ਲੈਂਦੀ ਪਈ। ਇੱਕ ਪਾਸੇ ਭਾਰਤ ਪਾਕਿਸਤਾਨ ਦੇ ਵਿੱਚ ਯੁੱਧ ਨੂੰ ਲੈ ਕੇ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ, ਪਰ ਦੂਸਰੇ ਪਾਸੇ ਬੀਬੀਐਮ ਦੇ ਮੁੱਦੇ ਨੂੰ ਲੈ ਕੇ ਹੁਣ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਪਰੀਮ ਕੋਰਟ ਜਾਣ ਦੀ ਗੱਲ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਮਾਮਲਾ ਉਸ ਵੇਲੇ ਗਰਮਾ ਗਿਆ ਜਦੋਂ ਬੀਬੀਐਮ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਉੱਥੇ ਜੋ ਇਲਜ਼ਾਮ ਲੱਗਿਆ ਕਿ ਧੱਕੇ ਨਾਲ ਪਾਣੀ ਦੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਅਤੇ ਹਰਿਆਣੇ ਵੱਲ ਪਾਣੀ ਭੇਜਣ ਨੂੰ ਲੈ ਕੇ ਉੱਥੇ ਰੌਲਾ ਪੈ ਜਾਂਦਾ ਹੈ। ਜਿੱਥੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਿੱਥੇ ਬੀਬੀਐਮ ਦੇ ਉੱਚ ਅਧਿਕਾਰੀ ਚੇਅਰਮੈਨ ਤੇ ਸੈਕਟਰੀ ਨੂੰ ਬੰਧਕ ਬਣਾਇਆ ਗਿਆ, ਤਾਂ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਕਈ ਵੱਡੇ ਐਲਾਨ ਜਾਂ ਇੰਜ ਆਖ ਲਵੋ ਕਿ ਆਉਣ ਵਾਲੇ ਸਮੇਂ ਨੂੰ ਲੈ ਕੇ ਕੀ ਕਰਨਾ ਹੋਵੇਗਾ, ਉਸ ਬਾਬਤ ਖਾਸ ਗੱਲਬਾਤ ਕੀਤੀ ਗਈ।
ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ, ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ, ਹਰਿਆਣੇ ਵਾਲਿਓ, ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ, ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ? ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ 60% ਦਾ ਹਿੱਸਾ ਸਾਡਾ। ਹਰਿਆਣਾ ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ੍ਹ, ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, 60% ਜੇ ਮਤਲਬ ਸਾਡਾ 2 ਲੱਖ ਲਿਆ ਤਾਂ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਿਹਾ ਇਹਨਾਂ ਨੇ ਯਾਰ, ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ।